ਅੱਜ ਆਪਾਂ ਬਣਾਵਾਂਗੇ ਆਲੂ ਮੇਥੀ। ਤੇ ਦੋ ਮੇਥੀ ਦੀਆਂ ਗੁੱਟੀਆਂ ਲਈਆਂ, ਉਹਨਾਂ ਨੂੰ ਆਪਾਂ ਧੋ ਲਿਆ ਚੰਗੀ ਤਰ੍ਹਾਂ ਤੇ ਧੋ ਕੇ ਤੇ ਇਹਨੂੰ ਇੱਕ ਸਾਈਡ ਤੇ ਰੱਖ ਲਿਆ, ਠੀਕ ਆ ਜੀ। ਤੇ ਦੂਜੀ ਸਾਈਡ ਮੈਂ ਕੜਾਹੀ ਰੱਖੀ ਆ, ਉਹ 'ਚ ਰਿਫਾਇੰਡ ਪਾਇਆ ਵਾ। ਰਿਫਾਇੰਡ ਹਲਕਾ ਜਿਹਾ ਜਦੋਂ ਗਰਮ ਹੋ ਗਿਆ ਤੇ ਫਿਰ ਆਪਾਂ ਇਹ 'ਚ ਅੱਧਾ ਚਮਚਾ ਜੀਰੇ ਦਾ ਪਾਉਣਾ। ਤੁਸੀਂ ਚਾਹੋ ਤੇ ਇਹਦੇ ਵਿੱਚ ਤੇਲ ਪਾ ਸਕਦੇ ਹੋ, ਤੇਲ ਦਾ ਤੜਕਾ ਲਾ ਸਕਦੇ ਹੋ। ਤੇ ਬਾਕੀ ਬਾਕੀ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ ਤੇ ਲਾਈਕ ਭੇਜਦੇ ਆ ਵੀਡੀਓ ਤੇ, ਉਹਨਾਂ ਭੈਣ ਭਰਾਵਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਤੇ ਇਹ ਜਿਹੜਾ ਜੀਰਾ ਵਾ, ਇਹ ਹਲਕਾ ਜਿਹਾ ਭੁੱਜ ਗਿਆ ਵਾ। ਜਦੋਂ ਇਹ ਭੁੱਜ ਗਿਆ ਤੇ ਫਿਰ ਆਪਾਂ ਇਹ 'ਚ ਹਰੀ ਮਿਰਚ ਪਾਵਾਂਗੇ। ਤੇ ਦੂਜੀ ਸਾਈਡ ਆ ਦੇਖੋ, ਮੈਂ ਪਾਲਕ ਜਿਹੜੀ, ਸੋਰੀ, ਮੇਥੀ ਹੈ ਨਾ, ਇਹਨੂੰ ਕੱਟ ਕੇ ਬਰੀਕ ਬਰੀਕ ਰੱਖ ਲਿਆ। ਆਲੂ ਨਵੇਂ ਆਏ ਸੀ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ, ਹਰੀ ਮਿਰਚ ਕੱਟ ਲਈ ਆ ਤੇ ਜੀਰਾ ਹੋ ਗਿਆ। ਤੇ ਹੁਣ ਇਹਦੇ ਵਿੱਚ ਮੈਂ ਹਰੀ ਮਿਰਚ ਪਾਤੀ ਹੈ। ਮਿਰਚਾਂ ਜਿਹੜੀਆਂ ਲਈਆਂ ਨਾ, ਮੈਂ ਉਹ ਪੰਜ ਤੋਂ ਸੱਤ ਲਈਆਂ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਜਦੋਂ ਇਹ ਹਲਕੀਆਂ ਜਿਹੀਆਂ ਭੁੱਜ ਗਈਆਂ ਨਾ, ਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾ ਲੈਣੇ ਆ। ਇਹ ਬਿਨਾਂ ਪਿਆਜ਼ ਤੇ ਅਦਰਕ ਦੇ, ਲਸਣ ਦਾ ਇਹ 'ਚ ਕੋਈ ਇਸਤੇਮਾਲ ਨਹੀਂ ਕੀਤਾ ਗਾ। ਇਹ ਇਹ ਜਿਹੜੀ ਸਬਜ਼ੀ ਹੈ ਨਾ, ਇਹ ਇੱਦਾਂ ਹੀ ਬਹੁਤ ਸਵਾਦ ਲੱਗਦੀ ਆ ਤੇ ਇਹ 'ਚ ਮਿੱਠਾਪਣ ਨਹੀਂ ਫਿਰ ਆਉਂਦਾ ਗਾ, ਕਰਾਰੀ ਬਣਦੀ ਬਿਲਕੁਲ। ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਲਸਣ ਦਾ ਇਸਤੇਮਾਲ ਕਰ ਸਕਦੇ ਹੋ, ਪਰ ਪਿਆਜ਼ ਜਿਹੜਾ ਵਾ ਉਹਦਾ ਨਾ ਕਰਿਓ, ਕਿ ਇਹ ਜਿਹੜੀ ਸਬਜ਼ੀ ਹੈ ਨਾ, ਬਹੁਤ ਸਵਾਦ ਬਣਦੀ ਹੈ ਬਿਨਾਂ ਪਿਆਜ਼ ਤੋਂ। ਤੇ ਜਿਹੜਾ ਮਿਰਚ ਵਾ, ਇਹ ਹੋ ਗਈ ਹੈ, ਤਾਂ ਹੁਣ ਇਹ 'ਚ ਨਮਕ ਪਾ ਤਾ, ਹਲਦੀ ਪਾਈ ਤੇ ਲਾਲ ਮਿਰਚ ਪਾਈ ਆ, ਗਰਮ ਮਸਾਲਾ ਪਾਇਆ। ਤੁਸੀਂ ਚਾਹੋ ਤੇ ਹਲਦੀ ਨਹੀਂ ਪਾ ਸਕਦੇ, ਪਰ ਮੈਂ ਹਲਦੀ ਪਾਈ ਹੈ ਤਾਂ ਕਿ ਜਿਹੜੀ ਸਬਜ਼ੀ ਦੀ ਰੰਗਤ ਆ ਨਾ, ਉਹ ਵਧੀਆ ਨਿਖਰ ਕੇ ਆਵੇ, ਵਧੀਆ ਦੇਖਣ ਨੂੰ ਲੱਗੇ। ਕਈ ਜਿਹੜੇ ਭੈਣਾਂ ਹੈਗੀਆਂ ਵਾ, ਉਹ ਹਲਦੀ ਨਹੀਂ ਪਾਉਂਦੀਆਂ ਹੈਗੀਆਂ ਆਲੂ ਮੇਥੀ ਦੇ ਵਿੱਚ, ਤੇ ਪਰ ਅਸੀਂ ਪਾਉਂਦੇ ਹਾਂ। ਜਦੋਂ ਤੜਕਾ ਹੋ ਗਿਆ ਨਾ, ਇਹ 'ਚ ਪਾਣੀ ਨਹੀਂ ਪਾਉਣਾ ਗਾ, ਕਿਉਂਕਿ ਪਾਣੀ ਜਿਹੜਾ ਨਾ ਉਹ ਮੇਥੀ ਦੇ ਵਿੱਚ ਹੁੰਦਾ ਹੀ ਆ। ਤੇ ਇਹ ਜਦੋਂ ਤੜਕਾ ਹੋ ਗਿਆ, ਫਿਰ ਇਹ 'ਚ ਮੈਂ ਮੇਥੀ ਪਾ ਤੀ ਆ। ਮੇਥੀ ਜਿਹੜੀ ਕੱਟ ਕੇ ਪਹਿਲਾਂ ਰੱਖੀ ਸੀਗੀ, ਇਹਨੂੰ ਅੱਧਾ ਘੰਟਾ ਪਹਿਲਾਂ ਮੈਂ ਧੋ ਕੇ ਰੱਖ ਲਿਆ ਸੀ, ਤੇ ਜਦੋਂ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਨਾ, ਤੇ ਫਿਰ ਮੈਂ ਇਹਨੂੰ ਕੱਟਿਆ ਸੀਗਾ। ਤੇ ਜਿਹੜੀ ਮੇਥੀ ਆ, ਹੁਣ ਆਪਾਂ ਇਹਨੂੰ ਪਾ ਦਿੱਤਾ ਵਾ। ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇੱਦਾਂ ਖੁੱਲ੍ਹੇ ਦੇ ਵਿੱਚ ਹੀ, ਮਤਲਬ ਢੱਕ ਢੱਕਣਾ ਨਹੀਂ ਗਾ, ਖੁੱਲ੍ਹੇ ਦੇ ਵਿੱਚ ਹੀ ਆਪਾਂ ਇਹਨੂੰ ਭੁੰਨ ਲੈਣਾ ਵਾ। ਜਦੋਂ ਇਹ ਥੋੜ੍ਹੀ ਜਿਹੀ ਬੈਠ ਗਈ ਨਾ, ਇਕੱਠੀ ਜਿਹੀ ਹੋ ਗਈ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ, ਠੀਕ ਆ ਜੀ। ਤੇ ਜਿਹੜੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ, ਉਹ ਮੇਰੇ ਵੀਡੀਓ ਨੂੰ ਲਾਈਕ ਜ਼ਰੂਰ ਕਰਨ, ਤੇ ਜਿਹੜੇ ਨਵੇਂ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ, ਤਾਂ ਕਿ ਮੈਂ ਵੀਡੀਓ ਜਿਹੜੀ ਆ ਉਹ ਬਣਾਉਣ ਦੇ ਵਿੱਚ ਹੋਰ ਵੀ ਹੌਸਲਾ ਅਫਜ਼ਾਈ ਹੋਵੇ, ਠੀਕ ਆ ਜੀ। ਤੇ ਜਿਹੜੀ ਹੁਣ ਮੇਥੀ ਆ, ਇਹ ਦੇਖੋ ਥੋੜ੍ਹੀ ਜਿਹੀ ਮਤਲਬ ਵੀ ਪੱਕਣੀ ਸ਼ੁਰੂ ਹੋ ਗਈ ਹੈ, ਤੇ ਇਹ ਦੋ ਤੋਂ ਤਿੰਨ ਮਿੰਟ ਲੱਗਣੇ ਆ।
ਮੇਥੀ ਨੂੰ। ਇਹ ਜਦੋਂ ਹੋ ਗਈ ਤੇ ਫਿਰ ਆਪਾਂ ਇਹਦੇ ਵਿੱਚ ਆਲੂ ਪਾਉਣੇ ਆ। ਆਲੂ ਹੁਣ ਅੱਜ ਕੱਲ੍ਹ ਨਵੇਂ ਆਉਂਦੇ ਆ ਨਾ, ਤੇ ਉਹੀ ਮੈਂ ਲਏ ਆ, ਥੋੜ੍ਹੇ ਬਰੀਕ ਸੀਗੇ। ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਮਿੱਟੀ ਵਾਲੇ ਸੀਗੇ। ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਹਨਾਂ ਨੂੰ ਮੈਂ ਕੱਟ ਲਿਆ। ਕੱਟਣ ਤੋਂ ਬਾਅਦ ਇਹਨਾਂ ਨੂੰ ਮੈਂ ਰੱਖ ਲਿਆ ਸੀਗਾ। ਅਤੇ ਇਹ ਹੁਣ ਆਪਾਂ ਜਦੋਂ ਮੈਂ ਮੇਥੀ ਥੋੜ੍ਹੀ ਜਿਹੀ ਮਤਲਬ ਵੀ ਪੱਕ ਗਈ ਆ, ਇਕੱਠੀ ਜਿਹੀ ਹੋ ਗਈ ਨਾ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਆਲੂ ਪਾ ਤੇ ਆ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਇਹਨਾਂ ਨੂੰ ਆਪਾਂ ਨਾ ਇਹ ਪੰਜ ਮਿੰਟ ਵਾਸਤੇ ਮਤਲਬ ਤੇਜ਼ ਅੱਗ 'ਤੇ ਰੱਖਣਾ ਵਾ, ਸਲੈਂ ਮਤਲਬ ਤੇਜ਼ ਆਂਚ 'ਤੇ। ਅਤੇ ਇਹ ਜਦੋਂ ਪੰਜ ਮਿੰਟ ਤੱਕ ਹੋ ਗਈ ਨਾ, ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਘੱਟ 'ਤੇ ਕਰ ਲੈਣਾ ਵਾ, ਗੈਸ ਨੂੰ ਘੱਟ ਕਰ ਲੈਣਾ, ਮੀਡੀਅਮ, ਤਾਂ ਕਿ ਜਿਹੜੀ ਨਾ ਮੇਥੀ ਹੈ ਨਾ, ਉਹ ਥੱਲੇ ਨਾ ਲੱਗੇ ਅਤੇ ਜਿਹੜਾ ਉਹਦਾ ਮਤਲਬ ਖੁਸ਼ਬੂ ਆ ਉਹ ਵੀ ਬਣੀ ਰਹੇ ਅਤੇ ਮੇਰੇ ਇਹ 'ਚ ਕਸੈਲਾਪਨ ਵੀ ਨਾ ਆਵੇ, ਕਸੈਲਾਪਨ ਵੀ ਚੱਕਿਆ ਜਾਵੇ। ਦੇਖਿਓ ਹੁਣ ਤੁਸੀਂ, ਇਹਨੂੰ ਜਦੋਂ ਪੰਜ ਮਿੰਟ ਹੋ ਗਏ ਨਾ, ਉਸ ਤੋਂ ਬਾਅਦ ਆ ਸਬਜ਼ੀ ਦਾ ਰੰਗ ਵਧੀਆ ਨਿਖਰ ਕੇ ਆਵੇਗਾ, ਬਹੁਤ ਵਧੀਆ ਬਣੂਗੀ। ਇਹ ਦੇਖੋ, ਹੁਣ ਬਣ ਗਈ ਆ, ਠੀਕ ਆ ਜੀ। ਅਤੇ ਇਹਨੂੰ ਮੈਂ ਘੱਟ ਸੇਕ 'ਤੇ ਰੱਖਿਆ ਵਾ ਅਤੇ ਪਾਣੀ ਜਿਹੜਾ ਉਹ ਵੀ ਸੁੱਕ ਗਿਆ ਇਹਦੇ ਵਿੱਚੋਂ ਅਤੇ ਜਿਹੜੀ ਖੁਸ਼ਬੂ ਆ ਉਹ ਵੀ ਬਹੁਤ ਵਧੀਆ ਆਉਂਦੀ ਆ। ਬਾਕੀ ਮੈਨੂੰ ਦੱਸਿਓ ਸਬਜ਼ੀ।